ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਖਡੂਰ ਸਾਹਿਬ ਦੇ ਇੱਕ ਪਿੰਡ ਦੇ ਸਾਬਕਾ ਸਰਪੰਚ ਨੇ ਕਥਿਤ ਤੌਰ ਤੇ ਕੁੱਟ-ਕੁੱਟ ਕੇ ਇੱਕ ਗਰੀਬ ਪਰਿਵਾਰ ਦੇ ਮੁੰਡੇ ਨੂੰ ਮਾਰ ਦੇਣ ਦਾ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕ ਦੇ ਪਰਿਵਾਰਕ ਮੈਂਬਰ ਦੱਸਿਆ ਕਿ ਰਣਜੀਤ ਸਿੰਘ ਪੁੱਤਰ ਪੂਰਨ ਸਿੰਘ, ਉਮਰ 35 ਸਾਲ, ਜੋ ਆਪਣੇ ਘਰ ਦਾ ਗੁਜ਼ਾਰਾ ਮਿਹਨਤ ਮਜ਼ਦੂਰੀ ਕਰਕੇ ਕਰਦਾ ਸੀ, ਜੋ ਘਰੋਂ ਬਾਹਰ ਮਿਹਨਤ ਕਰਨ ਲਈ ਗਿਆ ਸੀ ਤੇ ਪਿੰਡ ਦੇ ਹੀ ਸਾਬਕਾ ਸਰਪੰਚ ਵੱਲੋਂ ਇਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ, ਜਿਸ ਨਾਲ ਇਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਰੋ ਰੋ ਕੇ ਇਨਸਾਫ ਦੀ ਮੰਗ ਕੀਤੀ। ਜਦੋਂ ਇਸ ਸੰਬੰਧੀ ਮੀਡੀਆ ਨੇ ਪੁਲਿਸ ਥਾਣਾ ਗੋਇੰਦਵਾਲ ਸਾਹਿਬ ਦੇ ਐਸਐਚਓ ਗੁਰਿੰਦਰ ਸਿੰਘ ਨਾਲ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਮੌਕੇ ਤੇ ਪਹੁੰਚੇ ਹਾਂ ਤੇ ਜਾਂਚ ਕੀਤੀ ਜਾ ਰਹੀ ਹੈ, ਇਸ ਤੋਂ ਬਾਅਦ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧੀ ਪੱਤਰਕਾਰ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਉਹਨਾਂ ਨੂੰ ਕੋਈ ਲਾਸ਼ ਲੈ ਕੇ ਆਪ ਹੀ ਕਰੂਗੀ ਕਿ ਕਿਹੜੇ ਬੰਦੇ ਉਹਨਾਂ ਨੂੰ ਪਤਾ।
ਚੁੱਪ ਕਰੋ ਇੱਕ ਮਿੰਟ, ਚੁੱਪ ਕਰੋ।
ਡਾਂਗ ਉਹਨੇ ਖੋਹੀ ਲਿਆ ਮੁੰਡੇ ਨੇ। ਆਹ ਡਾਂਗ ਉਹਨੇ ਖੋਹੀ ਹੈ।
ਉਹਦੇ ਵਿੱਚ ਜਿਹੜਾ ਵੱਡਾ, ਆਹੋ, ਆਹੋ, ਹਾਰ ਕੇ ਡਾਕਟਰ ਨੇ ਤੇ ਉਹਨੇ, ਉਹ ਮੁੰਡੇ ਨੇ ਦੂਜੇ ਨੇ, ਉਹ ਜਾਦੂ ਨੇ, ਉਹਨਾਂ ਹਾਰ ਕੇ ਆਖਿਆ ਮਾਰ ਹੀ ਦੇਣਾ ਈ। ਮੁੜ ਕਹਿੰਦੇ ਭੱਜ ਜਾ, ਭੱਜਣਾ ਕਦੇ।
ਮੈਂ ਲੁੱਟੀ ਗਈ ਜੋ, ਮੈਂ ਇਹਨਾਂ ਦਾ ਕੀ ਕਰੂੰਗੀ? ਹਾਏ, ਮੈਂ ਉਜੜ ਗਈ ਜੋ। ਹਾਏ।
ਹਾਏ ਮੈਂ ਨੀ ਜੋਗਾ ਏ ਜੋਗੀ ਰਾਗੀ, ਤੂੰ ਵੀ ਲੈ ਜਾ, ਮੈਨੂੰ ਵੀ ਲੈ ਜਾ।
ਕੀ ਨਾਮ ਆ, ਕਿਹੜਾ ਪਿੰਡ ਆ?
ਪਿੰਡ ਖਡੂਰ ਸਾਹਿਬ।
ਕੀ ਘਟਨਾ ਹੋਈ ਸਾਰੀ ਇਹ?
ਇਹ ਘਟਨਾ ਭਾਜੀ ਘਰੋਂ ਗਿਆ, ਚੰਗਾ ਭਲਾ ਗਿਆ ਜੋ, ਕੋਈ ਗੱਲਬਾਤ ਨਹੀਂ ਆ। ਕੂੜਾ ਵੀ ਆਂਦਾ ਮੈਂ ਸੁੱਟ ਆਉਣਾ ਆ, ਤੇ ਬਾਅਦ ਚ ਮੁੜ ਕੇ ਅੱਧੀ ਕੁ ਰਾਤ 9:30, 9 ਕੁ ਵਜੇ ਦਾ ਟਾਈਮ ਆ, ਮੁੰਡੇ ਨੂੰ ਛੱਡ ਕੇ ਗਏ ਕਿ ਇਹਨੂੰ ਕੁੱਟਿਆ ਬੜਾ ਜੋ। ਮੈਂ ਵੀ ਉੱਥੇ ਦਵਾਈ ਪਾਉਣ ਲੱਗੀ, ਤੂੰ ਕਿਵੇਂ ਅੰਦਰ ਖੜਿਆ, ਅੰਦਰੋਂ ਉੱਥੇ ਰਾਹ 'ਚ ਹੀ ਡਿੱਗ ਗਿਆ, ਮੁੜ ਕੇ ਉੱਠਿਆ ਨਹੀਂ ਜੋ ਗਿਆ। ਮੈਂ ਉਜੜ ਗਈ, ਮੇਰੇ ਬੱਚਿਆਂ ਦਾ ਕੀ ਹੋਊਗਾ?
ਕੀ ਨਾਂ ਸੀ ਇਹਨਾਂ ਦਾ? ਨਾਂ ਸੀਗਾ?
ਰਣਜੀਤ ਸਿੰਘ।
ਕਿੰਨੀ ਕੁ ਉਮਰ ਸੀ?
37 ਸਾਲ। ਹਾਂਜੀ, ਮੈਂ ਇਹਨਾਂ ਦੀ ਵਾਈਫ ਵੀ ਆ।
ਕਿੰਨੇ ਬੱਚੇ ਨੇ?
ਕੁੜੀ ਮੁੰਡਾ ਵੇ।
ਕੀ ਮੰਗ ਕਰਦੇ ਜੀ?
ਮੈਂ ਤਾਂ ਕੰਮ ਕਰਦੀ ਜੋ, ਮੈਂ 100 ਰੁਪਈਆ ਦਿਹਾੜੀ ਪਾ ਕੇ ਆਪਣੇ ਬੱਚਿਆਂ ਦਾ ਟਾਈਮ ਪਾਸ
ਪਤਾ ਲੱਗਦਾ ਸੀ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਸਾਰੀ?
ਕੁੱਟ ਮਾਰਾ ਵੇ, ਸੱਟਾਂ ਲੱਗੀਆਂ ਆ, ਵੇਖੋ ਆਵੇ ਲੱਗ।
ਮੇਰਾ ਨਾਂ ਜੋਗਿੰਦਰ ਕੌਰ।
ਕੀ ਲੱਗਦਾ ਸੀ ਤੁਹਾਡਾ ਇਹ?
ਇਹ ਮੇਰਾ ਮੁੰਡਾ।
ਕੀ ਘਟਨਾ ਹੋਈ ਸਾਰੀ ਇਹ?
ਹਾਂਜੀ।
ਕੀ ਗੱਲਬਾਤ ਹੋਈ ਸਾਰੀ?
ਹੋਈ ਹੈ?
ਪਤਾ ਨਹੀਂ, ਮੈਂ ਤੇ ਇੱਥੇ ਨਹੀਂ, ਮੈਂ ਉਹ IT ਚ ਰਹਿੰਦੀ ਵੱਡੇ ਮੁੰਡੇ ਕੋਲ। ਮੈਂ ਤੇ ਮਰਿਆ ਹੀ ਸੁਣਿਆ, ਐਵੇਂ ਪਿਆ ਦੀ ਝੂਠ ਮਾਰਾਂ ਮੈਂ। ਮੈਨੂੰ ਫੋਨ ਗਿਆ ਤੇ ਫੇਰ ਅਸੀਂ ਆਏ ਹਾਂ।
ਕਿੰਨਾ ਵੱਲੋਂ ਕੁੱਟਿਆ ਗਿਆ ਇਹਨਾਂ ਨੂੰ?
ਹਾਂਜੀ।
ਇਹਦੀ ਕੁੱਟਮਾਰ ਵੀ ਕੀਤੀ ਗਈ ਹੈ?
ਕੁੱਟ ਮਾਰੇ, ਕੁੱਟਿਆ ਕੇ ਲੱਕ ਤੋੜਿਆ।
ਕਿੰਨੇ ਕੁੱਟਿਆ ਜੀ? ਪਤਾ ਲੱਗਾ ਕਿੰਨੇ ਕੁੱਟਿਆ?
ਮੈਨੂੰ ਨਹੀਂ ਇੰਨਾ ਖਿਆਲ ਆਇਆ, ਗਿੰਦਰ ਕੋਈ ਆਂਦੇ, ਪਤਾ ਨਹੀਂ ਕਿਹੜਾ।
ਪੁਲਿਸ ਆਈ ਸੀ ਮੌਕੇ ਤੇ? ਹਾਂਜੀ।
ਗਿੰਦਰ ਕੇ ਗਿੰਦਰ ਆ ਕੋਈ ਸਰਪੰਚ ਇੱਥੇ, ਗਿੰਦਰ ਨੇ, ਗਿੰਦਰ ਨੇ।
ਪਿੰਡ ਜੀ?
ਖਡੂਰ ਸਾਹਿਬ।
ਇਹ ਜਿਹੜਾ ਮ੍ਰਿਤਕ ਸੀ, ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਸਾਂਢੂ ਦਾ ਮੁੰਡਾ ਵਾ।
ਕੀ ਘਟਨਾ ਹੋਈ ਸਾਰੀ ਇਹ?
ਮੈਂ ਸੁਣੀ ਆ ਜੀ ਵੀ ਇਦਾਂ ਆਂਦੇ ਕੁੱਟ ਕੇ ਤੇ ਮਾਰਿਆ ਵਾ। ਪਹਿਲਾਂ ਆਂਦੇ ਬਾਹਰ ਕੁੱਟਦਾ ਆਏ ਆ ਤੇ ਮੁੜ ਕੇ ਤੇ ਛੜੇ ਤੇ ਬੰਨ ਕੇ ਕੁੱਟਦੇ ਰਹੇ।
ਕਿੰਨੇ
ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਹਾਂਜੀ।
ਕੁੱਟਮਾਰ ਕਿਹਦੇ ਵੱਲੋਂ ਕੀਤੀ ਗਈ ਹੈ?
ਮਹਾਰਾਜ ਵੀ ਨਾਂ ਗਿੰਦਰ ਦਾ ਲੈਂਦੇ ਆ, ਮੈਨੂੰ ਨਹੀਂ ਇੰਨਾ ਪਤਾ, ਮੈਂ ਵੇਖਿਆ ਨਹੀਂਗਾ, ਮੈਂ ਤੇ ਝੂਠ ਮਾਰਾਂ, ਮੈਂ ਵੇਖਿਆ ਵਾ।
ਕਿੱਥੋਂ ਦਾ ਵਾ ਉਹ ਵਿਅਕਤੀ?
ਖਡੂਰ ਸਾਹਿਬ ਦਾ।
ਜੀ।
ਇਸੇ ਪੱਟੀ ਦਾ।
ਜੀ।
ਸਰਪੰਚ ਆਂਦੇ ਉਹਨੂੰ।
ਠੀਕ ਹੈ ਜੀ।
ਜਿਹਦੀ ਮੌਤ ਹੋਈ ਉਹਦਾ ਕੀ ਨਾਂ ਸੀ?
ਉਹਦਾ ਨਾਂ ਸ਼ਾਲਾ।
ਰਣਜੀਤ ਸਿੰਘ।
ਰਣਜੀਤ ਸਿੰਘ ਨਾ ਸ਼ਾਲਾ, ਸ਼ਾਲਾ ਆਂਦੇ।
ਕੀ ਮੰਗ ਕਰਦੇ ਜੀ?
ਮੈਂ ਮੰਗ ਕਾਹਦੀ ਕਰਨੀ ਆ, ਅਸੀਂ ਤਾਂ ਇਨਸਾਫ ਹੀ ਚਾਹੁੰਦੇ ਆ, ਇਨਸਾਫ ਕਰ ਦਿਓ, ਜੋ ਵੀ ਹੋ ਸਕਦਾ ਇਨਸਾਫ ਕਰੋ। ਬੱਚੇ ਤੁਸੀਂ ਵੇਖ ਆਏ, ਘਰ ਤੁਸੀਂ ਵੇਖ ਆਏ, ਘਰ ਬੂਹਾ ਤੁਹਾਂ ਵੇਖ ਲਿਆ, ਸਭ ਕੁਝ ਵੇਖ ਲਿਆ, ਇਨਸਾਫ ਕਰੋ ਜੋ ਹੁੰਦਾ।
ਮੇਰਾ ਨਾਮ ਸੂਰਤਾ ਸਿੰਘ।
ਮ੍ਰਿਤਕ ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਭਰਾ ਹੈ ਛੋਟਾ।
ਕੀ ਘਟਨਾ ਹੋਈ ਸਾਰੀ ਇਹ?
ਘਟਨਾ ਇਹ ਹੋਈ ਆ ਵੀ ਇਹ ਵਿਚਾਰਾ ਨਸ਼ਾ ਪੱਤਾ ਮਾੜਾ ਮੋਟਾ ਕਰਦਾ ਸੀ ਤੇ ਇਹਨੂੰ ਕਿਸੇ ਆਪਣੇ ਗਿੰਦਰ ਸਰਪੰਚ ਨੇ ਸੱਟਾਂ ਪੇਟਾਂ ਮਾਰੀਆਂ ਵੀ ਮੇਰੀ ਇਹ ਚੋਰੀ ਕਰਨ ਲੱਗਾ ਸੀ ਇਹ, ਤੇ ਕੁੱਟ-ਕੁੱਟ ਕੇ ਤੇ ਇਹਦਾ ਲੱਕ ਤੋੜਤਾ ਵਿਚਾਰੇ ਦਾ ਤੇ ਮੁੜ ਕੇ ਮਾਰ ਕੇ ਤੇ ਘਰ ਸੁੱਟ ਗਏ। ਚੋਰੀ ਦਾ ਨਹੀਂ ਪਤਾ ਲੱਗਾ ਕੀਤੀ ਕਿ ਨਹੀਂ ਕੀਤੀ, ਚੋਰੀ ਚ ਕਰਨ ਜੋਗਾ ਤਾਂ ਹੈ ਹੀ ਨਹੀਂ ਇਹ।
ਹਾਂ।
ਕਿੱਥੋਂ ਦਾ ਵਿਅਕਤੀ ਉਹ ਜਿਹਨੇ ਕੁੱਟਮਾਰ ਕੀਤੀ?
ਅਸੀਂ ਤਾਂ ਖਡੂਰ ਸਾਹਿਬ ਦਾ ਹੀ ਆ।
ਜੀ। ਇਸ ਸੰਬੰਧੀ ਪ੍ਰਸ਼ਾਸਨ ਉੱਚ ਅਧਿਕਾਰੀ ਆਇਆ ਕੋਈ?
ਨਹੀਂ, ਕੋਈ ਨਹੀਂ ਆਇਆ, ਹੁਣ ਆਏ ਜਿਹੜੇ ਆਏ ਆ। ਹਾਂਜੀ।
ਇਹਨਾਂ ਦਾ ਕੀ ਨਾਮ ਸੀ ਜਿਹਨਾਂ ਦੀ?
ਇਹਦਾ ਨਾਂ ਰਣਜੀਤ ਸਾਲਾ।
ਕਿੰਨੀ ਕੁ ਉਮਰ ਸੀ?
ਕਿੰਨੀ ਉਮਰ? 35 ਸਾਲ।
ਕੀ ਮੰਗ ਕਰਦੇ ਹੋ ਉੱਚ ਅਧਿਕਾਰੀਆਂ ਕੋਲ?
ਮੰਗ ਅਸੀਂ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਬੱਚੇ ਆ ਛੋਟੇ, ਵੇਖੋ ਨਿੱਕੇ ਨਿੱਕੇ ਬੱਚੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਆ ਵੇਖੋ ਤਾਂ ਉਹ ਡਿੱਗਣ।
ਹਾਂਜੀ ਸਰ, ਜਿਹੜੀ ਅੱਜ ਖਡੂਰ ਸਾਹਿਬ ਇੱਕ ਵਾਰਦਾਤ ਹੋਈ ਹੈ, ਰਣਜੀਤ ਸਿੰਘ ਦੀ ਕੁੱਟਮਾਰ ਹੋਈ, ਕੀ ਮਾਮਲਾ ਜੀ ਸਾਰਾ ਇਹ?
ਹਾਂਜੀ, ਰਣਜੀਤ ਸਿੰਘ ਏਲੀ ਸ਼ਾਲਾ ਸਨ of Puran Singh, ਇਹਦੇ ਬਾਰੇ ਕੁੱਟਮਾਰ ਹੋਣ ਦੀ ਸ਼ਿਕਾਇਤ ਹੋਈ ਸੀ। ਉਹਦੀ ਆਪਣਾ ਤਸਦੀਕ ਕਰਨ ਵਾਸਤੇ, ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਪਹੁੰਚਿਆ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ, ਉਹਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਪਤਾ ਲੱਗਾ ਸਰ ਕਿਹਦੇ ਵੱਲੋਂ ਕੁੱਟਮਾਰ ਕੀਤੀ ਗਈ?
ਹਾਂਜੀ, ਪਤਾ ਵਾ ਜੀ, ਇੱਕ ਕੋਈ ਕਿਸੇ ਦਾ ਸਰਪੰਚ ਦਾ ਨਾਂ ਕੋਈ ਲੈਣ ਡਿਆ, ਅਜੇ ਕਲੀਅਰ ਨਹੀਂ ਹੋਇਆ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ, ਇਹਨਾਂ ਨੂੰ ਆਪਣਾ DVR ਵਗੈਰਾ ਸਾਰੇ ਜਿਹੜੇ ਆ ਉਹਨਾਂ ਦੀ ਘੋਖ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ।